ਬਹੁਤ ਹੀ ਪ੍ਰਾਊਡ ਮੂਮੈਂਟ ਵਾਲੀ ਗੱਲ ਆ ਸਾਡੇ ਸਾਰੇ ਪੰਜਾਬ ਲਈ, ਖਾਸ ਕਰ ਅੰਮ੍ਰਿਤਸਰ ਲਈ, ਗੁਰੂ ਦੀ ਨਗਰੀ ਲਈ ਅਤੇ ਸਪਰਿੰਗਡੇਲ ਸਕੂਲ ਲਈ ਖਾਸ ਕਰਕੇ, ਜਿੱਥੇ World Cup unveiling ceremony start ਹੋ ਰਹੀ ਹੈ, ਇੱਥੋਂ ਟਰੋਫੀ ਦਾ ਟੂਰ ਸਟਾਰਟ ਹੋਣ ਜਾ ਰਿਹਾ। ਇਹ ਬੜਾ ਹੀ ਵਧੀਆ ਇਨੀਸ਼ੀਏਟਿਵ ਆ ਹਾਕੀ ਇੰਡੀਆ ਵੱਲੋਂ, ਹਾਕੀ ਪੰਜਾਬ ਵੱਲੋਂ ਕਿ ਟਰੋਫੀ ਦਾ ਟੂਰ ਕਰਵਾਇਆ ਜਾ ਰਿਹਾ, ਜਿਸ ਦੇ ਨਾਲ ਸਾਡੇ ਜੋ ਸਟੂਡੈਂਟ ਆ ਉਹ ਟਰੋਫੀ ਨੂੰ ਦੇਖਣਗੇ, ਉਹਨਾਂ ਵਿੱਚ ਸਪੋਰਟਸ ਦਾ ਜਜ਼ਬਾ ਪੈਦਾ ਹੋਊਗਾ, ਇੰਸਪਾਇਰ ਹੋਣਗੇ ਅਤੇ ਸਪੋਰਟਸ ਨਾਲ ਹੋਰ ਵੱਧ ਤੋਂ ਵੱਧ ਜੁੜਨਗੇ। ਸੋ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ ਅਤੇ ਸਪਰਿੰਗਡੇਲ ਸਕੂਲ ਵੀ ਸਟਾਰਟਿੰਗ ਤੋਂ ਹਾਕੀ ਨਾਲ ਔਰ ਹੋਰ ਸਪੋਰਟਸ ਨਾਲ ਬਹੁਤ ਜੁੜਿਆ ਹੋਇਆ ਅਤੇ ਬਹੁਤ ਹੀ ਸਪੋਰਟ ਕਰਦੇ ਰਹੇ ਨੇ ਸਟਾਰਟਿੰਗ ਤੋਂ ਹੀ। ਮੈਂ ਖੁਦ ਇੱਥੋਂ ਹਾਕੀ ਸਟਾਰਟ ਕੀਤੀ ਸੀਗੀ ਅਤੇ ਨਾਲ ਸ਼ੰਮੀ ਭਾਅ ਜੀ ਆਪਣੇ ਕੋਚਿੰਗ ਕਰਦੇ ਰਹੇ ਨੇ। ਤਾਂ ਬਹੁਤ ਹੀ ਇੱਕ ਪ੍ਰਾਊਡ ਮੂਮੈਂਟ ਆ ਮੇਰੇ ਲਈ ਵੀ, ਸਾਰੇ ਸਕੂਲ ਲਈ ਕਿ ਅੱਜ ਟਰੋਫੀ ਦਾ ਜੋ ਟੂਰ ਆ ਇੱਥੋਂ ਸਟਾਰਟ ਹੋਣ ਜਾ ਰਿਹਾ। ਸੋ ਇਹ ਅੱਗੇ ਵੀ ਸਾਡੇ ਬੱਚਿਆਂ 'ਚ ਬਹੁਤ ਇੰਸਪਾਇਰੇਸ਼ਨ ਪੈਦਾ ਕਰੂਗਾ ਅਤੇ ਬੱਚੇ ਹੋਰ ਸਪੋਰਟਸ ਨਾਲ ਜੁੜਨਗੇ ਅਤੇ ਆਪਣੇ ਇੰਡੀਆ ਦਾ, ਆਪਣੇ ਪੇਰੈਂਟਸ ਦਾ, ਪੰਜਾਬ ਦਾ ਨਾਮ ਹੋਰ ਉੱਚਾ, ਹੋਰ ਰੌਸ਼ਨ ਕਰਨਗੇ। ਟੀਮ ਇੰਡੀਆ ਲਈ ਹਮੇਸ਼ਾ ਹੀ ਸ਼ੁਭਕਾਮਨਾਵਾਂ ਦਿਲ ਤੋਂ ਨਿਕਲਦੀਆਂ ਆ ਰਹੀਆਂ ਕਿ ਉਹ ਆਲ ਦੀ ਬੈਸਟ ਕਹਿਣਾ ਚਾਹੂੰਗਾ ਪੂਰੀ ਟੀਮ ਨੂੰ ਕਿ ਉਹ ਜਿੱਤ ਕੇ ਹੀ ਆਪਣਾ ਵਧੀਆ ਹਾਕੀ ਦਾ ਪ੍ਰਦਰਸ਼ਨ ਕਰਨ, ਉੱਥੇ ਜੋ ਪ੍ਰੈਪਰੇਸ਼ਨ ਹੈ ਉਹ ਕੋਂਫੀਡੈਂਸ ਨਾਲ ਖੇਡਣ ਅਤੇ ਆਪਣੀ ਟਰੋਫੀ ਆਪਣੇ ਇੰਡੀਆ 'ਚ ਹੀ ਰਹਿ ਜਾਵੇ। ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਅਤੇ ਉਹ ਜਿੱਤ ਜੀ ਬਿਲਕੁਲ ਦਿਨ ਬ ਦਿਨ ਹਾਕੀ ਦਾ ਗ੍ਰਾਫ ਉੱਚਾ ਹੋ ਰਿਹਾ, ਕਿਉਂਕਿ 1980 ਤੋਂ ਬਾਅਦ ਆਪਣਾ ਜੋ ਟੋਕੀਓ ਦੇ ਵਿੱਚ ਮੈਡਲ ਆਇਆ, ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ, ਉਸ ਤੋਂ ਬਾਅਦ ਕਾਫੀ ਗ੍ਰਾਫ ਉਸ ਇੱਕ ਗੈਪ ਪੈ ਗਿਆ ਸੀਗਾ ਹਾਕੀ ਦੇ ਵਿੱਚ। ਸੋ ਹੁਣ ਉਹ ਕਾਫੀ ਗ੍ਰਾਫ ਉੱਚਾ ਵੱਧ ਰਿਹਾ। ਹਾਕੀ ਇੰਡੀਆ ਵੀ ਬਹੁਤ ਅੱਛੇ ਔਰ ਪੰਜਾਬ ਗੌਰਮੈਂਟ ਸਾਰੇ ਜਿਸ ਤਰ੍ਹਾਂ ਸਪਰਿੰਗਡੇਲ ਸਕੂਲ ਬਹੁਤ ਇਨੀਸ਼ੀਏਟਿਵ ਲੈ ਰਹੇ ਨੇ ਕਿ ਗਰਾਸ ਰੂਟ 'ਤੇ ਕੀ ਕੰਮ ਹੋ ਸਕਦਾ ਉੱਥੋਂ। ਅਤੇ ਮੈਂ ਤਾਂ ਇਹੀ ਕਹੂੰਗਾ ਕਿ ਹੋਰ ਟਰਫਸ ਜਿੱਥੇ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੋਰ ਟਰਫਸ ਲੱਗਣ, ਤਾਂ ਜੋ ਇੱਥੋਂ ਹੋਰ ਬੱਚੇ ਨਿਕਲ ਕੇ ਅੱਗੇ ਵੱਧ ਸਕਣ ਅਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ।
ਸਾਡੀ ਬੜੀ ਮਾਣ ਦੀ ਗੱਲ ਆ, ਸਪੈਸ਼ਲੀ ਜਿਹੜੀ ਹੈ ਟਰੋਫੀ ਜਿਹੜੀ ਹੈ ਵਰਲਡ ਕੱਪ ਦੀ ਇੱਥੋਂ ਅੰਮ੍ਰਿਤਸਰ ਤੋਂ ਸਟਾਰਟ ਹੋ ਰਹੀ, ਗੁਰੂਆਂ ਦੀ ਜਿਹੜੀ ਧਰਤੀ ਹੈ ਇੱਥੋਂ ਚਾਲੂ ਆ। ਸਪੈਸ਼ਲੀ ਅਸੀਂ ਹਾਕੀ ਇੰਡੀਆ ਦਾ ਬਹੁਤ ਧੰਨਵਾਦੀ ਹਾਂ ਔਰ ਉਸ ਤੋਂ ਬਾਅਦ ਪੰਜਾਬ ਹਾਕੀ ਦਾ ਬਹੁਤ ਧੰਨਵਾਦੀ ਕਿ ਜਿਹੜਾ ਮਾਣ ਹੈ ਅੰਮ੍ਰਿਤਸਰ ਨੂੰ ਦਿੱਤਾ ਹੈ। ਔਰ ਸਭ ਤੋਂ ਵੱਡੀ ਮਾਣ ਸਪਰਿੰਗ ਡੇ ਸਕੂਲ ਦੀ ਹੈ, ਜਿੱਥੇ ਕਿ ਅਸੀਂ ਇਸ ਸਕੂਲ ਨੇ ਪੰਜ ਓਲੰਪੀਅਨ ਪੈਦਾ ਕੀਤੇ ਆ। ਉਹ ਮਹਾਰਾਜਾ ਰਣਜੀਤ ਸਿੰਘ ਹਾਕੀ ਅਕੈਡਮੀ ਦੇ ਬੈਨਰ ਥੱਲੇ ਖੇਡ ਕੇ ਓਲੰਪੀਅਨ ਬਣੇ ਆ। ਜਿਸ ਤਰ੍ਹਾਂ ਇਹ ਸਾਡੀ ਖਾਹਿਸ਼ ਹੈ ਸਾਰੇ ਹਾਕੀ ਪ੍ਰੇਮੀਆਂ ਦੀ, ਜਿੱਦਾਂ ਇਹ ਟਰੋਫੀ ਤੋਂ ਚਾਲੂ ਕੀਤੀ ਹੈ, ਅਸੀਂ ਮਤਲਬ ਵਿਸ਼ਿਸ਼ ਕਰਦੇ ਹਾਂ ਕਿ ਗੋਲਡ ਮੈਡਲ ਜਿੱਤ ਗਿਆ ਤੇ ਫਿਰ ਹੀ ਉਸੇ ਤਰ੍ਹਾਂ ਟਰੋਫੀ ਜਿਹੜੀ ਹੈ ਅਸੀਂ ਅੰਮ੍ਰਿਤਸਰ ਲਿਆਈਏ ਤੇ ਜਿੰਨੇ ਵੀ ਪਲੇਅਰ ਇਸ ਦੇ ਵਿੱਚ ਖੇਡਣ, ਉਹਨਾਂ ਨੂੰ ਅੰਮ੍ਰਿਤਸਰ ਸੱਦੀਏ ਤੇ ਉਹਨਾਂ ਨੂੰ ਮਾਣ ਦਈਏ। ਇੱਕ ਅਸੀਂ ਖੁਸ਼ ਨਸੀਬ ਹਾਂ ਕਿ ਜਿਹੜੀ ਹਾਕੀ ਦੀ ਟਰੋਫੀ ਅੰਮ੍ਰਿਤਸਰ ਤੋਂ ਚਾਲੂ ਹੋ ਰਹੀ ਹੈ। ਮੈਂ ਹਾਕੀ ਪੰਜਾਬ ਦਾ, ਹਾਕੀ ਇੰਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਹੜੀਆਂ ਕਿਹੜੀਆਂ ਟੀਮਾਂ ਆ ਰਹੀਆਂ ਤੇ ਕਿੱਥੇ ਹੋਣਗੇ ਸਾਰੇ ਮੈਚ?
ਇਹ 24 ਟੀਮਾਂ ਜਿਹੜੀਆਂ ਪੂਰੇ ਵਰਲਡ ਦੀ ਟੌਪ ਹਾਕੀ ਦੀ ਟੀਮ ਹੈ, ਉਹ ਜਿਹੜੀਆਂ 25 ਦਸੰਬਰ ਤੋਂ ਲੈ ਕੇ 25 ਨਵੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜਾ ਹੈ ਮਦੁਰਈ ਤੇ ਚੇਨਈ ਦੇ ਵਿੱਚ ਦੋ ਪਾਰਟ ਦੇ ਵਿੱਚ ਜਿਹੜਾ ਹੈ ਇਹ world cup, junior world cup ਹੋ ਰਿਹਾ। ਤੇ ਜਿਹੜੇ ਕੁਆਟਰ ਫਾਈਨਲ, ਸੈਮੀਫਾਈਨਲ, ਫਾਈਨਲ ਹੈ, ਉਹ ਚੇਨਈ ਦੇ ਵਿੱਚ 5 ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜੇ ਖੇਡੇ ਜਾਣਗੇ। ਇਹ ਇੱਕ ਹਾਕੀ ਇੰਡੀਆ ਵੱਲੋਂ ਬਹੁਤ ਵੱਡਾ ਕਦਮ ਹੈ ਕਿ ਜਿਹੜਾ ਵਰਲਡ ਕੱਪ ਜਿਹੜਾ ਆ ਉਹ ਅਸੀਂ ਕਰਾ ਰਹੇ ਹਾਂ।
ਪਾਕਿਸਤਾਨ ਦੀ ਟੀਮ ਆ ਰਹੀ ਹੈ?
ਪਾਕਿਸਤਾਨ ਫਿਲਹਾਲ ਵਿਡਰਾ ਕਰ ਗਿਆ ਹੈ। ਇਹ ਦੋਨਾਂ ਕੰਟਰੀਆਂ ਦੇ ਕਰਕੇ ਜਿਹੜਾ ਵਿਡਰਾ, ਉਹਦੀ ਵਾਈਸ ਜਿਹੜੀ ਆ ਦੂਜੀ ਟੀਮ ਜਿਹੜੀ ਆ ਉਹ ਲੈ ਲਈ।